ਹਾਂਜੀ ਸੰਗਤ ਜੀ, ਇਹ ਪਾਵਨ ਅਸਥਾਨ ਧੰਨ ਮਾਤਾ ਗੁਜਰ ਕੌਰ ਜੀ ਦਾ ਪੇਕਾ ਪਿੰਡ gurdwara Sri Lakhnaur sahib, ਇਸ ਜਗ੍ਹਾ 'ਤੇ ਪਹੁੰਚੇ ਹਾਂ ਅਤੇ ਆਪ ਜੀ ਨੂੰ ਉਹਨਾਂ ਦੀਆਂ ਪਾਵਨ ਯਾਦਗਾਰ ਨਿਸ਼ਾਨੀਆਂ ਜਿਹੜੀਆਂ ਨੇ ਮਾਤਾ ਜੀ ਦੀਆਂ, ਉਹਨਾਂ ਦੇ ਦਰਸ਼ਨ ਕਰਾਉਣ ਲੱਗੇ ਹਨ। ਸਾਹਮਣੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ 2 ਪਰਾਤਾਂ ਜਿਹੜੀਆਂ ਇਹ ਮਾਤਾ ਗੁਜਰ ਕੌਰ ਜੀ ਦੀਆਂ ਹਨ। ਸਾਹਮਣੇ ਇੱਕ ਢਾਲ ਪਈ ਹੈ ਸਤਿਗੁਰਾਂ ਦੀ, ਇਹ ਔਰ 2 ਪਰਾਤਾਂ ਨੇ। ਇਹ ਪਾਵਨ ਨਿਸ਼ਾਨੀਆਂ ਉਹਨਾਂ ਸਮੇਂ ਦੀਆਂ ਜਿਹੜੀਆਂ ਸਤਿਗੁਰਾਂ ਦੀਆਂ ਸੰਭਾਲੀਆਂ ਹੋਈਆਂ ਨੇ ਬੜੇ ਪਿਆਰ ਸਤਿਕਾਰ ਦੇ ਨਾਲ। ਅਤੇ ਨਾਲ ਹੀ ਤੁਸੀਂ ਇਹ ਦਰਸ਼ਨ ਕਰ ਰਹੇ ਹੋ 2 ਪਾਵੇ ਜਿਹੜੇ ਨੇ, 2 ਪਾਵੇ ਪਏ ਹਨ ਉਹਨਾਂ ਸਮਿਆਂ ਦੇ, ਅਤੇ ਹੋਰ ਨਿਸ਼ਾਨੀਆਂ ਵੀ ਇੱਥੇ ਨਾਲ ਨੇ। 2 ਤੀਰ ਜਿਹੜੇ ਨੇ ਅਤੇ 2 ਕਟਾਰਾਂ, ਇੱਕ ਜਮਦਾੜ ਕੋਈ ਸ਼ਸਤਰ ਹੈ ਅਤੇ 2 ਹੱਥ ਲਿਖਤ ਜਿਹੜੇ ਹੁਕਮਨਾਮਾ ਸਾਹਿਬ ਪਏ ਨੇ ਇੱਥੇ। ਇੱਕ ਸਾਹਮਣੇ ਜਿਹੜਾ ਦਰਸ਼ਨ ਕਰਨ ਨੂੰ ਇਹ ਹੱਥ ਲਿਖਤ ਹੁਕਮਨਾਮਾ ਹੈ ਮਹਾਰਾਜ ਜੀਆਂ ਦਾ। ਸੋ ਇਹ ਪਾਵਨ ਨਿਸ਼ਾਨੀਆਂ ਉੱਥੇ ਬਿਰਾਜਮਾਨ ਨੇ। ਅਤੇ 2 ਮਾਤਾ ਜੀ ਦਾ ਮੰਜਾ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੰਜਾ ਸਾਹਿਬ ਜਿਹੜਾ ਹੈ ਅੰਦਰ ਸਾਹਮਣੇ ਕੈਬਨ ਦੇ ਵਿੱਚ ਆਪ ਜੀ ਨੂੰ ਨਜ਼ਰ ਆ ਰਿਹਾ ਹੈ। ਇਹ ਇੱਥੋਂ ਦੇ ਸੇਵਾਦਾਰ ਭਾਈ ਮਲਕੀਤ ਸਿੰਘ ਹਨ। ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਤਿਹਾਸ ਦਾ ਜਿਹੜਾ ਚਾਨਣਾ ਪਾਇਆ ਅਤੇ ਆਵਾਜ਼ ਘੱਟ ਆਉਣ ਕਰਕੇ ਦੁਬਾਰਾ ਜਿਹੜੀ ਆਵਾਜ਼ ਰਿਕਾਰਡਿੰਗ ਕਰਨੀ ਪਈ ਹੈ। ਸੋ ਆਪ ਜੀ ਨੂੰ ਇਹਨਾਂ ਮੰਜਿਆਂ ਦੇ ਵੀ ਦਰਸ਼ਨ ਜਿਹੜੇ ਨੇ ਉਹ ਸੇਵਾਦਾਰਾਂ ਵੱਲੋਂ ਕਰਵਾਏ ਜਾਣੇ ਨੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਪੂਰੀ ਦੇਖਿਓ ਅਤੇ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਿਆਰ ਕਰਦੇ ਨੇ, ਮਾਤਾ ਜੀ ਨੂੰ, ਕਮੈਂਟਾਂ ਦੇ ਵਿੱਚ ਜ਼ਰੂਰ ਵਾਹਿਗੁਰੂ ਲਿਖਿਓ। ਇਹ ਦੇਖੋ ਬਹੁਤ ਸੋਹਣੇ ਮੰਜੇ ਜਿਹੜੇ ਉਹਨਾਂ ਸਮਿਆਂ ਦੇ ਬਣੇ ਹੋਏ ਨੇ। ਇੱਕ ਇਹ ਮੰਜਾ ਜਿਹੜਾ ਫੋਲਡਿੰਗ ਹੈ, ਹੁਣ ਆਪ ਜੀ ਨੂੰ ਦਿਖਾਇਆ ਜਾ ਰਿਹਾ। ਦੇਖੋ ਇਹ ਮੰਜਾ ਫੋਲਡ ਵੀ ਹੋ ਜਾਂਦਾ। ਇਹ ਕਹਿੰਦੇ ਤਖਤ ਸ੍ਰੀ ਪਟਨਾ ਸਾਹਿਬ ਤੋਂ ਮੰਜਾ ਆਇਆ ਹੋਇਆ ਹੈ। ਸੇਵਾਦਾਰ ਨੇ ਦੱਸਿਆ ਕਿ ਇਹ ਮੰਜਾ ਜਿਹੜਾ ਹੈ ਤਖਤ ਸ੍ਰੀ ਪਟਨਾ ਸਾਹਿਬ ਤੋਂ ਆਇਆ ਹੋਇਆ ਹੈ। ਅਤੇ ਹੋਰ ਬਹੁਤ ਇਤਿਹਾਸਕ ਗੱਲਾਂ ਜਿਹੜੀਆਂ ਨੇ ਦੂਜੀ ਵੀਡੀਓ ਦੇ ਵਿੱਚ ਆਪ ਜੀ ਨਾਲ ਸਾਂਝੀਆਂ ਪਾਵਾਂਗੇ। ਅਤੇ ਜਿਹੜੇ ਲਖਨੌਰ ਸਾਹਿਬ ਗਏ ਨੇ ਜਾਂ ਜਿਨ੍ਹਾਂ ਨੇ ਨਹੀਂ ਕਦੇ ਗਏ, ਉਹ ਜ਼ਰੂਰ ਦਰਸ਼ਨ ਕਰਿਓ। ਅਤੇ ਇੱਥੇ ਇੱਕ ਇਤਿਹਾਸਕ ਖੂਹ ਹੈ ਗੁਰਦੁਆਰਾ ਸਾਹਿਬ ਤੋਂ ਸੱਜੇ ਹੱਥ, ਜਦੋਂ ਗੁਰਦੁਆਰਾ ਸਾਹਿਬ ਐਂਟਰ ਹੋਈਏ ਸੱਜੇ ਹੱਥ ਥੋੜ੍ਹਾ ਜਿਹਾ ਦੂਰ ਜਾ ਕੇ ਪਿੰਡ ਦੇ ਵਿੱਚ ਖੂਹ ਬਣਿਆ ਹੋਇਆ ਮਾਤਾ ਜੀ ਦਾ, ਉਹਦੇ ਵੀ ਜ਼ਰੂਰ ਜਿਨ੍ਹਾਂ ਨੇ ਜਾਣ ਉਹ ਜ਼ਰੂਰ ਦਰਸ਼ਨ ਕਰਨ। ਉਹਦੇ ਅਸੀਂ ਵੀ ਇੱਕ ਵੀਡੀਓ ਅਲੱਗ ਬਣਾਈ ਹੋਈ ਫੇਸਬੁੱਕ ਦੇ ਉੱਪਰ, ਅਤੇ ਉਹਦੇ ਵੀ ਦਰਸ਼ਨ ਕਰਨ ਦੀ ਕਿਰਪਾਲਤਾ ਕਰਨੀ। ਇੱਥੇ ਇੱਕ ਬੌਲੀ ਸਾਹਿਬ ਬਣੀ ਹੋਈ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਅੰਦਰ ਹੀ, ਜਦੋਂ ਆਪਾਂ ਦਰਬਾਰ ਸਾਹਿਬ ਐਂਟਰ ਕਰਦੇ ਹਾਂ ਉੱਥੇ ਨਾਲ ਬੌਲੀ ਸਾਹਿਬ ਹੈ। ਅਤੇ ਇਹ ਪਾਵਨ ਨਿਸ਼ਾਨੀਆਂ ਧੰਨ ਮਾਤਾ ਗੁਜਰ ਕੌਰ ਜੀਆਂ ਦਾ ਉਹਨਾਂ ਦਾ ਪੇਕੇ ਪਿੰਡ 6 ਮਹੀਨੇ, 6 ਤੋਂ 7 ਮਹੀਨੇ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਰਹੇ ਨੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਅੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।